ਪੰਜਾਬ ਦੀ ਸ਼ੁਰੂ ਤੋਂ ਹੀ ਨਾ, ਇਹਦੀ ਜੇ ਅਸੀਂ ਹਿਸਟਰੀ 'ਚ ਜਾਈਏ, ਅਸਲ 'ਚ ਸਾਡੀ ਇਹ ਵਿਰਾਸਤ ਰਹੀ ਆ ਹਰ ਗਲਤ ਗੱਲ ਦੇ ਖਿਲਾਫ ਬੋਲਣ ਦੀ। ਪੰਜਾਬ ਸਦੀਆਂ ਤੋਂ ਲੜਦਾ ਹੀ ਆਇਆ, ਲੜਦਾ ਹੀ ਆਇਆ। ਤੇ ਇਸ ਕਰਕੇ ਜਦੋਂ ਵੀ ਕੋਈ ਨੀਤੀ ਆਉਂਦੀ ਆ, ਚਾਹੇ ਉਹ ਮਤਲਬ ਜਿਸ ਤਰ੍ਹਾਂ ਦੀ ਵੀ ਨੀਤੀ ਆਉਂਦੀ ਜਿਹੜੀ ਲੋਕ ਵਿਰੋਧੀ ਹੁੰਦੀ ਆ, ਤਾਂ ਪੰਜਾਬ ਉਹਦੇ ਖਿਲਾਫ ਪਹਿਲ ਕਦਮੀ ਕਰਦਾ। ਹੁਣ ਵੀ ਤੁਸੀਂ ਦੇਖੋ ਕਿ ਜਿੱਥੇ ਇੱਕ ਪਾਸੇ ਐਮਐਸਪੀ ਤੇ ਅਗਰ ਪ੍ਰਦਰਸ਼ਨ ਚੱਲ ਰਿਹਾ, ਤਾਂ ਦੂਜੇ ਪਾਸੇ ਕਿਸਾਨਾਂ ਨੇ ਨਾਲ ਦੀ ਨਾਲ ਇਸ ਖਰੜੇ ਦੇ ਖਿਲਾਫ ਆਪਣੀ ਆਵਾਜ਼ ਆ ਜਿਹੜੀ ਉਹ ਸ਼ੁਰੂ ਕਰਤੀ ਬੁਲੰਦ ਕਰਨੀ, ਤਾਂ ਇਹਨੂੰ ਇੱਕ ਵੱਡੇ ਪੈਮਾਨੇ ਤੇ ਲੜਿਆ ਜਾਊਗਾ। ਇਸ ਕਰਕੇ ਪੰਜਾਬ ਇਹਦੇ ਵਿੱਚ ਮੋਹਰੀ ਭੂਮਿਕਾ ਤਾਂ ਨਿਭਾਏਗਾ। ਕਾਰਪੋਰੇਟ ਆ ਜਿਹੜਾ, ਉਹ ਇਸ ਹੱਦ ਤੱਕ ਚਲਾ ਜਾਂਦਾ ਕਿ ਕਿਵੇਂ ਖੇਤੀ ਚੋਂ ਕਿਸਾਨਾਂ ਨੂੰ ਬਾਹਰ ਕਰਨਾ। ਖੇਤੀ ਤਾਂ ਹੁਣ ਵੀ ਹੋ ਰਹੀ ਆ, ਪਰ ਖੇਤੀ ਬਹੁਤ ਸਾਰੇ ਮੁਲਕਾਂ 'ਚ ਕਾਰਪੋਰੇਟ ਕਰ ਰਿਹਾ ਵਾ। ਸਿੱਧਾ ਲੋਕ ਇਹ ਜਿਹੜੇ ਨਾ ਜ਼ਮੀਨ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਇਹ ਪਤਾ ਕਿ ਇਹ ਲੋਕ ਉਹ ਨੇ ਜਿਨ੍ਹਾਂ ਕੋਲੇ ਨਾ ਮਹਿੰਗੀਆਂ ਗੱਡੀਆਂ, ਨਾ ਮਹਿੰਗੇ ਮਤਲਬ ਕੱਪੜੇ ਨੇ, ਸਿੱਧਾ ਸਿੱਧਾ ਮਿੱਟੀ ਨਾਲ ਜੁੜੇ ਹੋਏ ਆ। ਤੇ ਜਦੋਂ ਉਹਨਾਂ ਦੀ ਉਸ ਮਿੱਟੀ ਤੇ ਵੀ ਕਬਜ਼ਾ ਹੋਣਾ ਸ਼ੁਰੂ ਹੋ ਜਾਏ ਤੇ ਉਹਨਾਂ ਨੂੰ ਉਸ ਫਸਲ ਦਾ ਰੇਟ ਕੌਡੀਆਂ ਦੇ ਭਾਅ ਮਿਲੇ, ਤਾਂ ਉਹਨਾਂ ਨੂੰ ਆਪਣੇ ਆਪ ਅਹਿਸਾਸ ਹੋ ਜਾਂਦਾ ਕਿ ਅਸੀਂ ਜਿਹਦੇ ਤੋਂ ਸਾਡੇ ਘਰਾਂ ਦਾ ਗੁਜ਼ਾਰਾ ਚੱਲਦਾ, ਜਿਨ੍ਹਾਂ ਕੋਲੇ ਆਰਥਿਕਤਾ ਦਾ ਹੋਰ ਕੋਈ ਸਾਧਨ ਹੀ ਨਹੀਂ ਹੈ ਇਹਦੇ ਤੋਂ ਬਿਨਾਂ, ਤਾਂ ਉਹ ਲੋਕ ਇਸ ਚੀਜ਼ ਨੂੰ ਬਹੁਤ ਜਲਦੀ ਮਹਿਸੂਸ ਕਰਦੇ ਆ ਤੇ ਉਹਦੇ ਖਿਲਾਫ ਖੜੇ ਹੁੰਦੇ ਆ। ਤੁਸੀਂ ਜਿਹੜਾ ਵਾ ਲਾਇਸੈਂਸ ਆ ਹੁਣ ਜੇ ਮੋਗੇ ਦਾ ਬਣਾਇਆ ਤਾਂ ਤੁਸੀਂ ਕੇਰਲਾ 'ਚ ਜਾ ਕੇ ਵੀ ਖਰੀਦ ਕਰ ਸਕਦੇ ਹੋ, ਮਹਾਰਾਸ਼ਟਰ 'ਚ ਜਾ ਕੇ ਵੀ ਖਰੀਦ ਕਰ ਸਕਦੇ ਹੋ। ਹੁਣ ਸਵਾਲ ਇਹ ਆ ਕਿ ਖਰੀਦਦਾਰ ਆ ਜਿਹੜਾ, ਉਹ ਉੱਥੇ ਖਰੀਦ ਨਹੀਂ ਕਰੂਗਾ ਜਿੱਥੇ ਉਦੋਂ ਮਤਲਬ ਅਨਾਜ ਦੀ ਕੀਮਤ ਵੱਧ ਦੇਣੀ ਪਏ, ਜਿੱਥੇ ਉਹਨੂੰ ਐਮਐਸਪੀ ਤੇ ਖਰੀਦ ਕਰਨੀ ਪਏ। ਉਹ ਉੱਥੋਂ ਖਰੀਦੂਗਾ ਜਿੱਥੇ ਫਸਲ ਦਾ ਰੇਟ ਘੱਟ ਆ। ਇਹ ਇੱਕ ਏਜੰਡੇ ਦੇ ਤਹਿਤ ਹੀ ਆਇਆ ਵਾ, ਜਿਹਦੇ 'ਚ ਉਹਨਾਂ ਨੇ ਪਹਿਲਾਂ ਵੀ ਲਿਆਂਦਾ ਸੀ ਵੀ ਇੱਕ ਦੇਸ਼ ਇੱਕ ਬੋਲੀ, ਉਹਦੇ ਵਿੱਚ ਹੀ ਹੁਣ ਇੱਕ ਦੇਸ਼ ਇੱਕ ਮੰਡੀ ਜਿਹੜਾ ਉਹ ਇਹ ਨਵਾਂ ਰੂਲ ਆ ਉਹ ਲੈ ਕੇ ਆਏ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੀ ਕਿਸਾਨ ਲਹਿਰ ਨੇ ਇੱਕ ਵਾਰ ਫੇਰ ਅੰਗੜਾਈ ਭਰੀ ਆ ਤੇ ਮੋਗੇ ਦੇ ਵਿੱਚ ਅੱਜ ਬੜੀ ਵੱਡੀ ਮਹਾਪੰਚਾਇਤ ਕੀਤੀ ਆ, ਜਿਹਦੇ ਵਿੱਚ ਆਗੂਆਂ ਦਾ ਕਹਿਣਾ ਕਿ ਘੱਟੋ ਘੱਟ 50-60 ਹਜ਼ਾਰ ਦਾ ਇਕੱਠ ਹੋ ਰਿਹਾ। ਤੇ ਇਕੱਠ ਕਿਉਂ ਹੋ ਰਿਹਾ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ hardeepkotla ਨੇ। hardeepkotla ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਜੀ, ਜਦੋਂ ਅੱਜ ਬਹੁਤ ਸਾਰੇ ਮੰਗਾਂ ਮਸਲੇ ਉੱਠੇ ਹੋਏ ਨੇ ਜੀ, ਤਾਂ ਪੰਜਾਬ ਦੀ ਕਿਸਾਨ ਲਹਿਰ ਨੇ ਬੜੀ ਵੱਡੀ ਅੰਗੜਾਈ ਭਰੀ ਆ, ਤਾਂ ਅੱਜ ਜਿਹੜਾ ਮੋਗੇ ਦੇ ਵਿੱਚ ਇਕੱਠ ਹੋ ਰਿਹਾ, ਇਹ ਕਿਹੜੇ-ਕਿਹੜੇ ਮੰਗਾਂ ਮਸਲਿਆਂ ਤੇ ਆ?
ਇਹਦੇ 'ਚ ਮੁੱਖ ਦੋ ਨੇ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ ਹੁਣ ਸੈਂਟਰ ਗਵਰਨਮੈਂਟ ਨਵਾਂ ਖੇਤੀ ਮੰਡੀਕਰਨ ਨੀਤੀ ਲੈ ਕੇ ਆਈ ਹੈ, ਪਹਿਲੇ ਨੰਬਰ ਤੇ ਤਾਂ ਉਹ ਹੈ, ਤੇ ਦੂਸਰਾ ਹੈਗਾ ਕਿ ਜਿਹੜਾ ਡੱਲੇਵਾਲ ਸਾਹਿਬ ਹੋਰੀ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਉਹ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ। ਇਸ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਮਹਾਪੰਚਾਇਤ ਕੀਤੀ ਗਈ ਸੀਗੀ ਤੇ ਅੱਜ ਪੰਜਾਬ ਦੇ ਵਿੱਚ ਆ ਜਿਹੜੀ ਮੋਗਾ ਦੇ ਵਿੱਚ ਰੱਖੀ ਗਈ ਆ। ਤੇ ਇਹਨਾਂ ਦੋ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਵੱਡੇ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਰੱਖੀ ਗਈ ਆ ਮਹਾਪੰਚਾਇਤ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਇੱਕ ਹੁਣ ਵੱਡਾ ਘੋਲ ਆ ਜਿਹੜਾ ਇਸ ਦੇ ਉੱਪਰ ਵੀ ਉਸਾਰਿਆ ਜਾਵੇਗਾ।
ਤਾਂ ਇਹ ਮਹਾਪੰਚਾਇਤ ਆ ਜਿਹੜੀ, ਇਹ ਇੱਕ ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਆ ਜਾਂ ਕੋਈ ਅਗਲੀ ਰਣਨੀਤੀ ਦਾ ਇੱਕ ਸੰਕੇਤ ਦੇ ਰਹੀ ਆ?
ਇਹ ਬਿਲਕੁਲ ਅਗਲੀ ਇੱਕ ਰਣਨੀਤੀ ਦਾ ਸੰਕੇਤ ਆ, ਕਿਉਂਕਿ ਪਹਿਲਾਂ ਵੀ ਜਦੋਂ ਅਸੀਂ ਦਿੱਲੀ ਦੇ ਅੰਦੋਲਨ ਦਾ ਘੋਲ ਲੜਿਆ ਸੀਗਾ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਤਾਂ ਇਹ ਜਿਹੜੀ ਨੀਤੀ ਲੈ ਕੇ ਆਂਦੀ ਆ, ਖੇਤੀ ਮੰਡੀਕਰਨ ਨੀਤੀ, ਇਹ ਹੂਬਹੂ ਬਿਲਕੁਲ ਉਹਨਾਂ ਕਾਨੂੰਨਾਂ ਦੀ ਜਿਹੜੀ ਕਾਪੀ ਆ, ਜੇ ਕਹਿਣਾ ਹੋਵੇ ਉਹਨਾਂ ਨੇ 3 ਇਨ 1, ਮਤਲਬ ਤਿੰਨਾਂ ਨੂੰ ਇੱਕ ਦੇ ਵਿੱਚ ਉਹਨਾਂ ਨੇ ਬੰਦ ਕਰਕੇ ਜਿਹੜਾ ਉਹ ਵਾਪਸ ਲੈ ਕੇ ਆਂਦਾ ਵਾ। ਤੇ ਉਹਦਾ ਬਹਾਨਾ ਜਿਹੜਾ ਉਹਨਾਂ ਨੇ ਬਣਾਇਆ, ਉਹਦਾ ਆਧਾਰ ਇਹ ਬਣਾਇਆ ਕਿ ਪਿਛਲੇ ਸਮੇਂ ਤੋਂ ਜਿਹੜੀ ਪੈਦਾਵਾਰ ਆ ਖੇਤੀ ਦੀ, ਉਹ ਬਹੁਤ ਹੋ ਰਹੀ ਆ ਤੇ ਉਹਦੇ ਲਈ ਮੰਡੀਕਰਨ ਕਿਵੇਂ ਦਾ ਹੋਣਾ ਚਾਹੀਦਾ, ਇਹਨੂੰ ਆਧਾਰ ਬਣਾ ਕੇ ਉਹ ਲੈ ਕੇ ਆਏ ਆ ਕਿ ਪਿਛਲੇ ਸਾਲ ਜਿਹੜਾ 5.2 ਬਿਲੀਅਨ ਡਾਲਰ ਦਾ ਜਿਹੜਾ ਅਸੀਂ ਮਤਲਬ ਐਕਸਪੋਰਟ ਕੀਤਾ ਹੈਗਾ ਵਾ, ਤਾਂ ਇਸ ਕਰਕੇ ਇਹਦਾ ਮੰਡੀਕਰਨ ਕਿਵੇਂ ਦਾ ਹੋਵੇ, ਉਹਦੇ ਲਈ ਲੈ ਕੇ ਆਏ ਆ। ਜੇ ਸਿੱਧੇ ਸ਼ਬਦਾਂ 'ਚ ਇਹਨੂੰ ਕਹਿਣਾ ਹੋਵੇ, ਉੱਦਾਂ ਤਾਂ ਉਹਨਾਂ ਨੇ ਇਹਦੇ ਮਤਲਬ 34 ਸਫ਼ਿਆਂ ਦਾ ਇਹ ਪੇਸ਼ ਕੀਤਾ ਹੈਗਾ ਖਰੜਾ, ਪਰ ਜਿਹੜੀਆਂ ਉਹਦੇ ਵਿੱਚ ਮੋਟੇ ਰੂਪ 'ਚ ਗੱਲਾਂ ਨੇ, ਉਹ ਇਹ ਹੈ ਕਿ ਇੱਕ ਤਾਂ ਇਹਦੇ ਵਿੱਚ ਜਿਹੜੀ ਸਰਕਾਰੀ ਮੰਡੀ ਆ, ਉਹਦੇ ਬਰਾਬਰ ਟ੍ਰਿਪਲ ਪੀ ਦੀ ਨੀਤੀ ਦੇ ਤਹਿਤ, ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਤਹਿਤ ਪ੍ਰਾਈਵੇਟ ਮੰਡੀ ਆ ਜਿਹੜੀ, ਉਹ ਖੜ੍ਹੀ ਕੀਤੀ ਜਾਊਗੀ ਨਾ। ਹੁਣ ਸਵਾਲ ਇਹ ਆ ਕਿ ਜਿਹੜੀ ਇੱਥੇ ਸਰਕਾਰੀ ਮੰਡੀ ਆ, ਉਹ ਜਿਹਨੂੰ ਅਸੀਂ APMC market ਵੀ ਕਹਿ ਦਿੰਦੇ ਆ, APMC market ਦਾ ਇੱਕ ਰੂਲ ਇਹ ਆ ਕਿ ਉਹਦੇ ਵਿੱਚ 8.5% ਆ ਜਿਹੜਾ ਉਹ ਖਰੀਦਦਾਰ ਨੂੰ ਟੈਕਸ ਦੇਣਾ ਪੈਂਦਾ ਹੈ ਨਾ। ਤਾਂ ਉਹ ਟੈਕਸ ਆ ਜਿਹੜਾ ਕਈ ਮਤਲਬ ਕੰਮਾਂ ਦੇ ਲਈ ਵਰਤਿਆ ਜਾਂਦਾ, ਜਿਹਦੇ 'ਚੋਂ ਸਰਕਾਰ ਨੂੰ ਵੀ ਆਮਦਨ ਹੁੰਦੀ ਆ। ਉਹਦੇ 'ਚ ਇੱਕ ਰੂਰਲ ਏਰੀਆ ਫੰਡ ਵੀ ਹੁੰਦਾ ਵਾ, ਮਾਰਕੀਟ ਕਮੇਟੀ ਫੀਸ ਵੀ ਹੁੰਦੀ ਆ, ਆੜ੍ਹਤੀਏ ਦਾ ਫੰਡ ਵੀ ਹੁੰਦਾ ਨਾ। ਤਾਂ ਹੁਣ ਜਦੋਂ ਇਹ ਪ੍ਰਾਈਵੇਟ ਮੰਡੀ ਆ, ਤਾਂ ਉਹਦੇ ਵਿੱਚ ਉਹਨਾਂ ਨੇ ਜਿਹੜਾ ਇਹ 8.5% ਟੈਕਸ ਆ, ਉਹਨੂੰ ਮੁਕਤ ਕਰ ਦਿੱਤਾ ਗਾ। ਤਾਂ ਸਾਫ਼ ਮਤਲਬ ਆ ਕਿ ਖਰੀਦਦਾਰ ਆ ਜਿਹੜਾ ਜਦੋਂ ਫਸਲ ਖਰੀਦੂਗਾ, ਮੰਨ ਲਓ ਜੇ 1000 ਰੁਪਏ ਪਰ ਕੁਇੰਟਲ ਵੀ ਜੇ ਉਹ ਫਸਲ ਖਰੀਦਦਾ ਹੈਗਾ, ਤਾਂ ਉਹਨੂੰ 85 ਰੁਪਏ ਜਿਹੜੇ ਉਹਦੇ ਵਿੱਚੋਂ 8.5 ਦੇ ਹਿਸਾਬ ਨਾਲ ਬਚਦੇ ਆ। ਤੇ ਜੇ ਉਹ ਕਿਸਾਨ ਨੂੰ 50 ਰੁਪਏ, 100 ਰੁਪਏ ਵੀ ਵੱਧ ਦੇ ਦਿੰਦਾ, ਤਾਂ ਇਹਦੇ ਨਾਲ ਉਹਨੂੰ ਫਿਰ ਵੀ ਮੁਨਾਫਾ ਵਾ ਜਿਹੜਾ ਕਿ ਉਹ ਟੈਕਸ ਤੋਂ ਬਚ ਰਿਹਾ ਹੈਗਾ ਨਾ। ਤਾਂ ਇਸ ਕਰਕੇ ਇੱਕ ਤਾਂ ਇਹ ਆ ਇਹਦੇ ਵਿੱਚ ਸਿੱਧੇ ਰੂਪ ਦੇ ਵਿੱਚ, ਤੇ ਦੂਸਰਾ ਇਹਦੇ ਨਾਲ ਸਾਡਾ ਜਿਹੜਾ ਪੇਂਡੂ ਵਿਕਾਸ ਫੰਡ ਆ, ਉਹ ਬੰਦ ਹੋਏਗਾ, ਉਹਦੇ ਨਾਲ ਪਿੰਡਾਂ ਦਾ ਵਿਕਾਸ ਵੀ ਰੁਕੇਗਾ। ਜਿਹੜਾ ਇਹਦੇ ਵਿੱਚ ਮੰਡੀ ਦਾ ਜਿਹੜਾ ਫੰਡ ਸੀਗਾ, ਮਾਰਕੀਟ ਕਮੇਟੀ ਫੀਸ ਆ ਜਿਹਦੇ ਵਿੱਚੋਂ 3%, ਉਹਦੇ ਨਾਲ ਇਹ ਸੀਗਾ ਕਿ ਮੰਡੀ ਦਾ ਢਾਂਚਾ ਵਿਕਸਿਤ ਕਰਨ ਦੇ ਲਈ ਕੋਈ ਸ਼ੈੱਡ ਬਣਾਉਣਾ, ਉਹਦੇ ਲਈ ਜਿਹੜੀ ਉਹ ਫੀਸ ਰੱਖੀ ਗਈ ਸੀਗੀ। ਤਾਂ ਜਦੋਂ ਹੁਣ ਉਹ ਪ੍ਰਾਈਵੇਟ ਮੰਡੀ ਆ ਗਈ ਆ ਨਾ, ਤਾਂ ਸਰਕਾਰੀ ਮੰਡੀ ਨਹੀਂ ਰਹੇਗੀ, ਤਾਂ ਫਿਰ ਮੰਡੀ ਦਾ ਢਾਂਚਾ ਬਣਾਉਣ ਲਈ ਉਹਨਾਂ ਨੂੰ ਜਿਹੜਾ ਉਹ ਫੰਡ ਵੀ ਆ, ਉਹ ਨਹੀਂ ਚਾਹੀਦਾ ਹੈਗਾ। ਤਾਂ ਉਹਦੇ ਵਿੱਚੋਂ ਮਾਰਕੀਟ ਕਮੇਟੀ ਦੀ ਫੀਸ ਦੇ ਵਿੱਚੋਂ ਕਈ ਵਾਰ ਇਹ ਹੁੰਦਾ ਸੀ ਕਿ ਜੇ ਕਿਸਾਨ ਦੇ ਨਾਲ ਮੰਡੀ ਦੇ ਵਿੱਚ ਕੋਈ ਹਾਦਸਾ ਵਾਪਰ ਜਾਂਦਾ, ਤਾਂ ਉਹਦੇ ਵਿੱਚੋਂ ਸਰਕਾਰ ਆਰਥਿਕ ਸਹਾਇਤਾ ਦਿੰਦੀ ਸੀਗੀ ਨਾ। ਤਾਂ ਹੁਣ ਜਦੋਂ ਇਹ ਫੰਡ ਹੀ ਨਹੀਂ ਲੱਗ ਰਿਹਾ ਉਹਨਾਂ ਦੇ ਉੱਪਰ, ਕੋਈ ਟੈਕਸ ਲੱਗਣਾ ਹੀ ਨਹੀਂ ਹੈਗਾ 8.5%, ਤਾਂ ਉਹ ਕਿਸਾਨ ਦੀ ਸਹਾਇਤਾ ਕਿੱਦਾਂ ਹੋਊਗੀ ਉਹਦੇ ਵਿੱਚੋਂ ਨਾ? ਤਾਂ ਇਸ ਤਰੀਕੇ ਦੇ ਨਾਲ ਉਹ ਇਹ ਸਾਰੀ ਮਤਲਬ ਨੀਤੀ ਲੈ ਕੇ ਆਏ ਆ ਹਨਾ, ਜਿਹਦੇ ਵਿੱਚੋਂ ਉਹਨਾਂ ਨੇ ਇੱਕ ਯੂਨੀਫਾਈਡ ਲਾਇਸੈਂਸ ਵੀ ਕਿਹਾ ਏ ਕਿ ਜਦੋਂ ਪਹਿਲਾਂ ਤੁਸੀਂ ਖਰੀਦਦਾਰ ਨੇ ਫਸਲ ਖਰੀਦਣੀ ਹੁੰਦੀ ਸੀ, ਮੰਨ ਲਓ ਹੁਣ ਅੱਜ ਆਪਾਂ ਮੋਗੇ ਦੀ ਮੰਡੀ 'ਚ ਖੜ੍ਹੇ ਆ ਨਾ, ਤਾਂ ਮੋਗੇ ਤੋਂ ਜਦੋਂ ਉਹਨੇ ਖਰੀਦ ਕਰਨੀ ਆ ਤਾਂ ਉੱਥੋਂ ਦਾ ਲਾਇਸੈਂਸ ਬਣਾਉਣਾ ਪੈਂਦਾ ਸੀ ਉਹਨੂੰ, ਤੇ ਜੇ ਉਹਨੇ ਬਾਘੇ ਪੁਰਾਣੇ 'ਚ ਜਾ ਕੇ ਖਰੀਦ ਕਰਨੀ ਆ ਤਾਂ ਉੱਥੋਂ ਦਾ ਲਾਇਸੈਂਸ ਵੱਖਰਾ ਬਣਾਉਣਾ ਪਏਗਾ ਨਾ। ਤਾਂ ਇਹਦੇ ਵਿੱਚ ਇਹ ਕਰ ਦਿੱਤਾ ਗਿਆ ਕਿ ਤੁਸੀਂ ਜਿਹੜਾ ਵਾ ਲਾਇਸੈਂਸ ਆ ਹੁਣ ਜੇ ਮੋਗੇ ਦਾ ਬਣਾਇਆ ਤਾਂ ਤੁਸੀਂ ਕੇਰਲਾ 'ਚ ਜਾ ਕੇ ਵੀ ਖਰੀਦ ਕਰ ਸਕਦੇ ਹੋ, ਮਹਾਰਾਸ਼ਟਰ 'ਚ ਜਾ ਕੇ ਵੀ ਖਰੀਦ ਕਰ ਸਕਦੇ ਹੋ। ਹੁਣ ਸਵਾਲ ਇਹ ਆ ਕਿ ਖਰੀਦਦਾਰ ਆ ਜਿਹੜਾ, ਉਹ ਉੱਥੇ ਖਰੀਦ ਨਹੀਂ ਕਰੂਗਾ ਜਿੱਥੇ ਉਦੋਂ ਮਤਲਬ ਅਨਾਜ ਦੀ ਕੀਮਤ ਵੱਧ ਦੇਣੀ ਪਏ, ਜਿੱਥੇ ਉਹਨੂੰ MSP ਤੇ ਖਰੀਦ ਕਰਨੀ ਪਏ। ਉਹ ਉੱਥੋਂ ਖਰੀਦੂਗਾ ਜਿੱਥੇ ਫਸਲ ਦਾ ਰੇਟ ਘੱਟ ਆ। ਤਾਂ ਮਤਲਬ ਐਕਚੁਅਲ ਦੇ ਵਿੱਚ ਇਹ ਇੱਕ ਏਜੰਡੇ ਦੇ ਤਹਿਤ ਹੀ ਆਇਆ ਵਾ, ਜਿਹਦੇ 'ਚ ਉਹਨਾਂ ਨੇ ਪਹਿਲਾਂ ਵੀ ਲਿਆਂਦਾ ਸੀ ਵੀ ਇੱਕ ਦੇਸ਼ ਇੱਕ ਬੋਲੀ, ਉਹਦੇ ਵਿੱਚ ਹੀ ਹੁਣ ਇੱਕ ਦੇਸ਼ ਇੱਕ ਮੰਡੀ ਜਿਹੜਾ ਉਹ ਇਹ ਨਵਾਂ ਰੂਲ ਆ ਉਹ ਲੈ ਕੇ ਆਏ ਆ ਨਾ। ਤਾਂ ਇਹਦੇ ਵਿੱਚੋਂ ਨਾਲ ਹੀ ਇੱਕ ਆਨਲਾਈਨ ਮਾਰਕੀਟਿੰਗ ਦਾ ਵੀ ਲੈ ਕੇ ਆਏ ਆ ਉਹ, ਕਿ ਜਿਵੇਂ ਹੁਣ ਪਹਿਲਾਂ ਜਿਹੜੀਆਂ ਮਤਲਬ ਕਈ ਤਰ੍ਹਾਂ ਦੀਆਂ ਕੰਪਨੀਆਂ ਨੇ ਆਪਣੇ ਪ੍ਰੋਡਕਟ ਪਾਏ ਹੋਏ ਆ ਆਨਲਾਈਨ, ਅਸੀਂ ਖਰੀਦਦੇ ਹਾਂ ਆਪਾਂ ਨਾ, ਜਿਹਦੇ 'ਚ ਤੁਸੀਂ ਮਤਲਬ ਕੋਈ ਵੀ ਚੀਜ਼ ਆ, ਇੱਥੋਂ ਤੱਕ ਕਿ ਤੁਸੀਂ ਸਬਜ਼ੀ ਖਰੀਦਣੀ ਆ, ਤੁਸੀਂ ਕੋਈ ਕੱਪੜਾ ਖਰੀਦਣਾ, ਜੁੱਤੀਆਂ ਖਰੀਦਣੀਆਂ, ਹਰ ਇੱਕ ਚੀਜ਼ ਦੀ ਉਹਨਾਂ ਨੇ ਆਨਲਾਈਨ ਪਾਈ ਹੋਈ ਆ, ਉਹਦਾ ਰੇਟ ਲਿਖਿਆ ਹੁੰਦਾ, ਉਹਦੀ ਕੁਆਲਿਟੀ ਲਿਖੀ ਹੁੰਦੀ ਆ ਨਾ। ਤਾਂ ਉਹਦੇ ਵਿੱਚ ਉਹਨਾਂ ਨੇ ਖਰੀਦਦਾਰ ਦੇ ਬਾਰੇ ਵੀ ਇਹ ਕੀਤਾ ਹੈਗਾ ਕਿ ਅਸੀਂ ਇਹਨੂੰ ਆਨਲਾਈਨ ਪਾਵਾਂਗੇ। ਤਾਂ ਆਨਲਾਈਨ ਦੇ ਵਿੱਚ ਇਹ ਹੈ ਕਿ ਤਾਂ ਉਹਦੇ ਬਾਰੇ ਸਾਰਾ ਰੇਟ ਤੈਅ ਕਰਤਾ, ਉਹਦੀ ਕੁਆਲਿਟੀ ਤੈਅ ਕਰਤੀ ਹੈ ਕਿ ਇਹਦੀ ਆਹ ਕੁਆਲਿਟੀ ਹੈ ਫਸਲ ਦੀ। ਹੁਣ ਮੰਨ ਲਓ ਕਿ ਉਹਨਾਂ ਨੇ ਇਹ ਲਿਖਤਾ ਕਿ ਇਹਦੀ ਕੁਆਲਿਟੀ ਹੈ ਜਿਹੜੀ ਫਸਲ ਦੀ ਉਹ ਚੰਗੀ ਨਹੀਂ ਹੈ, ਇਹ ਬੰਦੇ ਦੀ ਚੰਗੀ ਆ, ਆਹ ਵੀ ਬੰਦਿਆਂ ਦੀ ਨਹੀਂ ਚੰਗੀ, ਤਾਂ ਖਰੀਦਦਾਰ ਨੇ ਸਾਰਾ ਡਾਟਾ ਜਿਹੜਾ ਉਹ ਆਨਲਾਈਨ ਚੱਕ ਲੈਣਾ। ਉਹਦੇ 'ਚੋਂ ਇਹ ਹੋਗਾ ਕਿ ਇਹਦੀ ਕੁਆਲਿਟੀ ਚੰਗੀ ਨਹੀਂ ਹੈਗੀ ਹੈ ਨਾ, ਤਾਂ ਖਰੀਦਦਾਰ ਨੇ ਉੱਤੋਂ ਹੀ ਦੇਖ ਕੇ ਕਿ ਇਹਦੀ ਕੁਆਲਿਟੀ ਚੰਗੀ ਨਹੀਂ, ਉਹਦਾ ਰੇਟ ਨਹੀਂ ਲਾਉਣਾ ਉਹਨਾਂ ਨੇ। ਜਾਂ ਇਸ ਕਰਕੇ ਜਿਹੜਾ ਵਿਕਰੇਤਾ ਹੋਊਗਾ, ਕਿਸਾਨ ਹੋਏਗਾ, ਉਹਨੂੰ ਬਹੁਤ ਕੌਡੀਆਂ ਦੇ ਭਾਅ ਤੇ ਹੀ ਉਹ ਫਸਲ ਜਿਹੜੀ ਉਹਨਾਂ ਨੂੰ ਵੇਚਣੀ ਪਏਗੀ। ਤਾਂ ਇਹ ਸਾਰੀ ਆਨਲਾਈਨ ਮਾਰਕੀਟਿੰਗ ਹੈ ਜਿਹੜੀ, ਉਹਦੇ ਨਾਲ ਉਹਨਾਂ ਨੂੰ ਨੁਕਸਾਨ ਹੋਏਗਾ। ਔਰ ਇਹ ਆਨਲਾਈਨ ਮਾਰਕੀਟਿੰਗ ਬਿਲਕੁਲ ਉਸ ਤਰ੍ਹਾਂ ਦੀ ਹੈ ਜਿਹੜੀ ਕੰਟਰੈਕਟ ਫਾਰਮਿੰਗ ਦੇ ਵਿੱਚ ਵੀ ਸੀਗੀ, ਕਿ ਜਿਹਦੇ ਵਿੱਚ ਉਹਨਾਂ ਨੇ ਸ਼ਰਤ ਲਾਈ ਸੀਗੀ ਕੰਟਰੈਕਟ ਫਾਰਮਿੰਗ ਦੇ ਵਿੱਚ ਕਿ ਬੀਜ ਵੀ ਕਿਸਾਨ ਨੂੰ ਕੰਪਨੀ ਦੇਵੇਗੀ, ਠੀਕ ਹੈ, ਹਰ ਤਰ੍ਹਾਂ ਦੀ ਜਿਹੜੀ ਰੇਹ ਸਪਰੇਅ ਆ ਉਹ ਵੀ ਕੰਪਨੀ ਦੇਵੇਗੀ, ਪਰ ਜਿਹੜੀ ਫਸਲ ਦੀ ਗਰੰਟੀ ਆ ਉਹ ਕਿਸਾਨ ਦੀ ਹੋਊਗੀ, ਹੈ ਨਾ। ਤਾਂ ਉਦੋਂ ਵੀ ਸਰਕਾਰ ਨਾਲ ਇਹ ਗੱਲ ਹੋਈ ਸੀਗੀ ਕਿ ਜੇ ਜਿਹੜੀ ਚੀਜ਼ ਖੁੱਲੇ ਅਸਮਾਨ ਥੱਲੇ ਹੋ ਰਹੀ ਆ, ਜਿਹਦੇ ਤੇ ਕੋਈ ਪਤਾ ਨਹੀਂ ਕਦੋਂ ਗੜੇਮਾਰੀ ਹੋ ਜਾਏ, ਕਦੋਂ ਮੀਂਹ ਪੈ ਜਾਏ, ਉਹਦੀ ਗਰੰਟੀ ਕਿਸਾਨ ਆ ਜਿਹੜਾ ਉਹ ਕਿੱਦਾਂ ਦੇ ਸਕਦਾ? ਇਨਡੋਰ ਉਹਦੀ ਗਰੰਟੀ ਦਿੱਤੀ ਜਾ ਸਕਦੀ ਆ, ਪਰ ਓਪਨ ਦੇ ਵਿੱਚ ਉਹਦੀ ਗਰੰਟੀ ਨਹੀਂ ਦਿੱਤੀ ਜਾ ਸਕਦੀ। ਇਸੇ ਕਰਕੇ ਆਨਲਾਈਨ ਮਾਰਕੀਟਿੰਗ ਦੇ ਵਿੱਚ ਵੀ ਇਹੀ ਆ ਕਿ ਉਹਦੀ ਗਰੰਟੀ ਕਿਸਾਨ ਕਿੱਦਾਂ ਦੇ ਸਕਦਾ? ਤੁਸੀਂ ਉਹਦੇ ਖੇਤ 'ਚ ਆ ਕੇ ਤਾਂ ਦੇਖਿਆ ਹੀ ਨਹੀਂ, ਫਸਲ ਤਾਂ ਉਹਦੀ ਮੰਡੀ 'ਚ ਗਈ ਨਹੀਂ, ਤੁਸੀਂ ਉਹਦੀ ਢੇਰੀ ਦੀ ਫੋਟੋ ਦੇਖ ਕੇ ਜਿਹੜਾ ਉਹ ਤੈਅ ਕਰਤਾ ਕਿ ਇਹਦੀ ਕੁਆਲਿਟੀ ਚੰਗੀ ਆ ਕਿ ਨਹੀਂ ਚੰਗੀ ਹੈ ਨਾ। ਤਾਂ ਇਹਦੇ ਨਾਲ ਇਹੀ ਆ ਕਿ ਉਹਨੂੰ ਹੌਲੀ ਹੌਲੀ ਇਸ ਮੰਡੀ ਦੇ ਵਿੱਚੋਂ ਬਾਹਰ ਕੀਤਾ ਜਾਣਾ ਹੈ। ਤੇ ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਇਹਨਾਂ ਨੇ ਇਹ ਤਿੰਨੋਂ ਉਹੀ ਕਾਨੂੰਨ ਵਾਪਸ ਆ ਜਿਹੜੇ ਇੱਕ ਨਵੇਂ ਨਾਂ ਦੇ ਥੱਲੇ, ਖੇਤੀ ਮੰਡੀਕਰਨ ਨੀਤੀ ਦੇ ਨਾਂ ਥੱਲੇ ਲੈ ਆਂਦੇ ਆ ਨਾ। ਤੇ ਸਰਕਾਰ ਨੇ ਤੈਅ ਇਹ ਕੀਤਾ ਵਾ, ਸੈਂਟਰ ਨੇ, ਕਿ ਨੀਤੀ ਅਸੀਂ ਬਣਾਈ ਆ, ਲਾਗੂ ਸੂਬਿਆਂ ਨੇ ਕਰਨੀ ਆ, ਕਿਉਂਕਿ ਦਿੱਲੀ ਦੇ ਅੰਦੋਲਨ ਨੇ ਇੱਕ ਗੱਲ ਜਚਾਤੀ ਸੀਗੀ ਕਿ ਖੇਤੀਬਾੜੀ ਸੂਬਿਆਂ ਦਾ ਵਿਸ਼ਾ ਹੈ। ਇਸ ਕਰਕੇ ਉਹਨਾਂ ਨੇ ਹੁਣ ਨੀਤੀ ਆਪ ਬਣਾਈ ਆ, ਪਰ ਕਿਹਾ ਇਹ ਹੈ ਕਿ ਇਹਨੂੰ ਸੂਬਾ ਸਰਕਾਰਾਂ ਲਾਗੂ ਕਰਨਗੀਆਂ।
ਤੇ ਸੂਬਾ ਸਰਕਾਰਾਂ ਦਾ ਇੱਥੇ ਕਿਹੋ ਜਿਹਾ ਰਵੱਈਆ ਲੱਗ ਰਿਹਾ ਤੁਹਾਨੂੰ?
ਇਹਦੇ 'ਚ ਦੇਖੋ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉੱਥੇ ਗਰੰਟੀ ਆ ਕਿ ਉਸ ਨੂੰ ਲਾਗੂ ਕਰਨਗੇ, ਤੇ ਜਿੱਥੇ ਬੀਜੇਪੀ ਦੀ ਨਹੀਂ ਹੈਗੀ ਉੱਥੇ ਉਹ ਦਬਾਅ ਪਾਉਣਗੇ। ਪਹਿਲਾਂ ਵੀ ਅਸੀਂ ਦੇਖਿਆ ਹੀ ਆ ਕਿ ਪਹਿਲਾਂ ਵੀ ਉਹਨਾਂ ਨੇ ਖੇਤੀਬਾੜੀ ਦੇ ਲਈ ਕੋਈ ਸਬਸਿਡੀਆਂ ਘਟਾਤੀਆਂ, ਕਈ ਤਰ੍ਹਾਂ ਦੇ ਫੰਡ ਘਟਾ ਦਿੱਤੇ ਹੈਗੇ ਆ ਨਾ, ਤਾਂ ਉਹ ਤਰੀਕੇ ਨਾਲ ਦਬਾਅ ਪਾ ਰਹੇ ਆ ਗਵਰਨਮੈਂਟ ਦੇ ਉੱਪਰ। ਤਾਂ ਹੁਣ ਵੀ ਉਹ ਦਬਾਅ ਪਾਉਣਗੇ ਪੰਜਾਬ ਸਰਕਾਰ ਦੇ ਉੱਪਰ ਵੀ ਕਿ ਤੁਸੀਂ ਜਿਹੜੀ ਇਹਨੂੰ ਲਾਗੂ ਕਰੋ, ਹਨਾ। ਤੇ ਇਹ ਕਹਿਣ ਦਾ ਮਤਲਬ ਐਵੇਂ ਹੀ ਆ ਜਿਵੇਂ ਮੰਨ ਲਓ ਆਪਾਂ ਘਰ ਬਣਾਉਣਾ ਤੇ ਘਰ ਦੇ ਵਿੱਚ ਇੱਕ ਬੰਦਾ ਕਹੇ ਵੀ ਨਕਸ਼ਾ ਸਾਰਾ ਮੈਂ ਬਣਾ ਕੇ ਦਊਂਗਾ, ਪੈਸੇ ਤੁਸੀਂ ਲਾਉਣੇ ਆ, ਹੈਨਾ। ਤੇ ਮਤਲਬ ਜਿਹਦਾ ਨਕਸ਼ਾ ਬਣਿਆ, ਅਸਲ ਦੇ ਵਿੱਚ ਮਰਜ਼ੀ ਤਾਂ ਉਹਦੀ ਚੱਲੀ ਆ, ਬਾਕੀ ਤਾਂ ਜਸਟ ਪੈਸੇ ਲਾਏ ਆ। ਐਵੇਂ ਹੀ ਇਸ ਨੀਤੀ ਦੇ ਵਿੱਚ ਆ ਕਿ ਸੈਂਟਰ ਸਰਕਾਰ ਨੇ ਖਰੜਾ ਸਾਰਾ ਆਪ ਬਣਾ ਕੇ ਦਿੱਤਾ, ਨੀਤੀ ਸਾਰੀ ਤੈਅ ਕਰਤੀ ਆ, ਕਹਿ ਤਾ ਇਹ ਵੀ ਲਾਗੂ ਤੁਸੀਂ ਕਰਨੀ ਆ। ਵੀ ਮੋਟੇ ਰੂਪ ਦੇ ਵਿੱਚ ਇਹਦੇ 'ਚ ਤਿੰਨ ਚਾਰ ਚੀਜ਼ਾਂ ਨੇ ਜਿਹਦੇ ਵਿੱਚੋਂ ਸਾਰੀਆਂ ਲੈ ਕੇ ਆਏ ਕਿ ਆਨਲਾਈਨ ਮਾਰਕੀਟਿੰਗ ਆ ਗਈ ਇਹਦੇ ਵਿੱਚ, ਹਨਾ, ਸਾਰਾ ਮਤਲਬ ਜਿਹੜਾ ਪ੍ਰਾਈਵੇਟ ਮੰਡੀ ਉਹਦੇ ਬਰਾਬਰ ਖੜੀ ਕਰ ਦਿੱਤੀ ਜਾਊਗੀ ਟ੍ਰਿਪਲ ਪੀ ਦੀ ਨੀਤੀ ਦੇ ਤਹਿਤ। ਪਹਿਲਾਂ ਉਹ ਟ੍ਰਿਪਲ ਪੀ ਦੀ ਨੀਤੀ ਐਜੂਕੇਸ਼ਨ ਦੇ ਵਿੱਚ ਲੈ ਕੇ ਆਏ, ਹੈਲਥ ਦੇ ਵਿੱਚ ਲੈ ਕੇ ਆਏ, ਤੇ ਤੁਸੀਂ ਦੇਖੋ ਐਜੂਕੇਸ਼ਨ ਵੀ ਗਈ, ਹੈਲਥ ਵੀ ਗਈ, ਤੇ ਹੁਣ ਇਹ ਖੇਤੀ ਵੀ ਜਾਊਗੀ। ਮੈਂ ਆਖਰੀ ਗੱਲ ਕਰਦੀ ਹਾਂ ਕਿ ਜਦੋਂ ਕਾਰਪੋਰੇਟ ਆ ਜਿਹੜਾ ਉਹ ਇਸ ਹੱਦ ਤੱਕ ਚਲਾ ਜਾਂਦਾ ਕਿ ਕਿਵੇਂ ਖੇਤੀ ਚੋਂ ਕਿਸਾਨਾਂ ਨੂੰ ਬਾਹਰ ਕਰਨਾ। ਖੇਤੀ ਤਾਂ ਹੁਣ ਵੀ ਹੋ ਰਹੀ ਆ, ਪਰ ਖੇਤੀ ਬਹੁਤ ਸਾਰੇ ਮੁਲਕਾਂ 'ਚ ਕਾਰਪੋਰੇਟ ਕਰ ਰਿਹਾ ਵਾ। ਕਾਰਪੋਰੇਟ ਨੇ ਕਿਸਾਨੀ ਨੂੰ ਖੇਤੀ ਚੋਂ ਬਾਹਰ ਕਰਨ ਦੇ ਲਈ ਇੰਨੀਆਂ ਚਾਲਾਂ ਚੱਲ ਰਹੀ ਆ ਕਿ ਪਿਛਲੇ ਸਮੇਂ ਬਰਤਾਨੀਆ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੇ ਉੱਪਰ ਇੱਕ ਟੈਕਸ ਲਾਇਆ ਜਿਹਨੂੰ ਵਿਰਾਸਤੀ ਟੈਕਸ ਕਿਹਾ ਉਹਨਾਂ ਨੇ, ਕਿ ਜਿਹੜੇ ਜੱਦੀ ਪੁਸ਼ਤੀ ਖੇਤੀ ਕਰ ਰਹੇ ਆ, ਕਿ ਕਹਿਣ ਦਾ ਮਤਲਬ ਕਿ ਕਿਸੇ ਕਿਸਾਨ ਨੂੰ ਖੇਤੀ 'ਚ ਰਹਿਣ ਨਹੀਂ ਦੇਣਾ, ਬਾਹਰ ਕਿਵੇਂ ਕੱਢਿਆ ਜਾਣਾ ਨਾ। ਤਾਂ ਇਸ ਕਰਕੇ ਕਾਰਪੋਰੇਟ ਹੁਣ ਜਿਹੜਾ ਇਹ ਇਕੱਲੀ ਖੇਤੀ ਬਚੀ ਸੀਗੀ ਜਿਹਦੇ ਉੱਪਰ ਉਹ ਅਨਾਜ ਦੇ ਉੱਪਰ ਕਬਜ਼ਾ ਨਹੀਂ ਸੀ ਹੋ ਪਾ ਰਿਹਾ, ਤਾਂ ਇਹਦੇ ਵਿੱਚ ਉਹ ਆਇਆ ਵਾ ਤੇ ਇਹਦੇ ਚੋਂ ਬਾਹਰ ਕੱਢਣ ਦੇ ਲਈ ਸਾਨੂੰ ਜਿਹੜੀ ਇੱਕ ਮੁਹਿੰਮ ਚਲਾਉਣੀ ਪਊਗੀ। ਇਸ ਕਰਕੇ ਅਸੀਂ ਇਸ ਖੇਤੀ ਮੰਡੀਕਰਨ ਨੀਤੀ ਦੇ ਖਿਲਾਫ ਆ ਜਿਹੜੀ ਉਹ ਅੱਜ ਸ਼ੁਰੂਆਤ ਕੀਤੀ ਆ ਮਹਾਪੰਚਾਇਤ ਦੇ ਨਾਲ। ਜੇ ਰੱਦ ਨਹੀਂ ਹੁੰਦੀ ਤਾਂ ਇਹਦੇ ਖਿਲਾਫ ਇੱਕ ਵੱਡਾ ਸੰਘਰਸ਼ ਹੋਊਗਾ।
ਪੰਜਾਬ ਇਸ ਦੇ ਵਿੱਚ ਕੀ ਭੂਮਿਕਾ ਨਿਭਾਊਗਾ? ਪੰਜਾਬ ਦੀ ਕਿਹੋ ਜਿਹੀ ਭੂਮਿਕਾ ਹੈਗੀ ਆ?
ਦੇਖੋ, ਪੰਜਾਬ ਦੀ ਸ਼ੁਰੂ ਤੋਂ ਹੀ ਨਾ, ਇਹਦੀ ਜੇ ਅਸੀਂ ਹਿਸਟਰੀ 'ਚ ਜਾਈਏ, ਅਸਲ 'ਚ ਸਾਡੀ ਇਹ ਵਿਰਾਸਤ ਰਹੀ ਆ ਹਰ ਗਲਤ ਗੱਲ ਦੇ ਖਿਲਾਫ ਬੋਲਣ ਦੀ। ਪੰਜਾਬ ਸਦੀਆਂ ਤੋਂ ਲੜਦਾ ਹੀ ਆਇਆ, ਲੜਦਾ ਹੀ ਆਇਆ। ਤੇ ਇਸ ਕਰਕੇ ਜਦੋਂ ਵੀ ਕੋਈ ਨੀਤੀ ਆਉਂਦੀ ਆ, ਚਾਹੇ ਉਹ ਮਤਲਬ ਜਿਸ ਤਰ੍ਹਾਂ ਦੀ ਵੀ ਨੀਤੀ ਆਉਂਦੀ ਜਿਹੜੀ ਲੋਕ ਵਿਰੋਧੀ ਹੁੰਦੀ ਆ, ਤਾਂ ਪੰਜਾਬ ਉਹਦੇ ਖਿਲਾਫ ਪਹਿਲ ਕਦਮੀ ਕਰਦਾ। ਹੁਣ ਵੀ ਤੁਸੀਂ ਦੇਖੋ ਕਿ ਜਿੱਥੇ ਇੱਕ ਪਾਸੇ ਐਮਐਸਪੀ ਤੇ ਅਗਰ ਪ੍ਰਦਰਸ਼ਨ ਚੱਲ ਰਿਹਾ, ਤਾਂ ਦੂਜੇ ਪਾਸੇ ਕਿਸਾਨਾਂ ਨੇ ਨਾਲ ਦੀ ਨਾਲ ਇਸ ਖਰੜੇ ਦੇ ਖਿਲਾਫ ਆਪਣੀ ਆਵਾਜ਼ ਆ ਜਿਹੜੀ ਉਹ ਸ਼ੁਰੂ ਕਰਤੀ ਬੁਲੰਦ ਕਰਨੀ, ਤਾਂ ਇਹਨੂੰ ਇੱਕ ਵੱਡੇ ਪੈਮਾਨੇ ਤੇ ਲੜਿਆ ਜਾਊਗਾ। ਇਸ ਕਰਕੇ ਪੰਜਾਬ ਇਹਦੇ ਵਿੱਚ ਮੋਹਰੀ ਭੂਮਿਕਾ ਤਾਂ ਨਿਭਾਏਗਾ।
ਜਦੋਂ ਸਰਕਾਰਾਂ ਕੋਲੇ ਬਹੁਤ ਸਾਰਾ ਇੰਟੈਲੈਕਟ ਆ ਬੈਠਾ ਹਨਾ ਸਾਰੀਆਂ ਨੀਤੀਆਂ ਘੜਨ ਨੂੰ, ਤਾਂ ਸਧਾਰਨ ਜਿਹੀਆਂ ਮਾਵਾਂ, ਸਧਾਰਨ ਜਿਹੇ ਲੋਕਾਂ ਕੋਲੇ ਕਿਹੜਾ ਇੰਟੈਲੈਕਟ ਆ ਜਿਹੜਾ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਸਾਡੇ ਖਿਲਾਫ ਜਾ ਰਹੀ ਆ, ਫਿਰ ਉਸ ਖਿਲਾਫ ਉਵੇਂ ਉਸ ਤਰੀਕੇ ਨਾਲ ਆਵਾਜ਼ ਉਠਾ ਪਾਉਂਦੇ ਆ?
ਉਹਦਾ ਕਾਰਨ ਇਹ ਆ ਕਿ ਅਸੀਂ ਸਿੱਧਾ ਲੋਕ ਇਹ ਜਿਹੜੇ ਨਾ ਜ਼ਮੀਨ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਇਹ ਪਤਾ ਕਿ ਇਹ ਲੋਕ ਉਹ ਨੇ ਜਿਨ੍ਹਾਂ ਕੋਲੇ ਨਾ ਮਹਿੰਗੀਆਂ ਗੱਡੀਆਂ, ਨਾ ਮਹਿੰਗੇ ਮਤਲਬ ਕੱਪੜੇ ਨੇ, ਸਿੱਧਾ ਸਿੱਧਾ ਮਿੱਟੀ ਨਾਲ ਜੁੜੇ ਹੋਏ ਆ। ਤੇ ਜਦੋਂ ਉਹਨਾਂ ਦੀ ਉਸ ਮਿੱਟੀ ਤੇ ਵੀ ਕਬਜ਼ਾ ਹੋਣਾ ਸ਼ੁਰੂ ਹੋ ਜਾਏ ਤੇ ਉਹਨਾਂ ਨੂੰ ਉਸ ਫਸਲ ਦਾ ਰੇਟ ਕੌਡੀਆਂ ਦੇ ਭਾਅ ਮਿਲੇ, ਤਾਂ ਉਹਨਾਂ ਨੂੰ ਆਪਣੇ ਆਪ ਅਹਿਸਾਸ ਹੋ ਜਾਂਦਾ ਕਿ ਅਸੀਂ ਜਿਹਦੇ ਤੋਂ ਸਾਡੇ ਘਰਾਂ ਦਾ ਗੁਜ਼ਾਰਾ ਚੱਲਦਾ, ਜਿਨ੍ਹਾਂ ਕੋਲੇ ਆਰਥਿਕਤਾ ਦਾ ਹੋਰ ਕੋਈ ਸਾਧਨ ਹੀ ਨਹੀਂ ਹੈ ਇਹਦੇ ਤੋਂ ਬਿਨਾਂ, ਤਾਂ ਉਹ ਲੋਕ ਇਸ ਚੀਜ਼ ਨੂੰ ਬਹੁਤ ਜਲਦੀ ਮਹਿਸੂਸ ਕਰਦੇ ਆ ਤੇ ਉਹਦੇ ਖਿਲਾਫ ਖੜੇ ਹੁੰਦੇ ਆ। ਬਾਕੀ ਇਸ ਅੰਦੋਲਨ ਨੇ ਚੇਤਨਾ ਜਿਹੜੀ ਆ ਕੁਝ ਹੱਦ ਤੱਕ ਜਿਹੜੀ ਜਗਾਈ ਆ, ਤੇ ਉਹ ਚੇਤਨਾ ਦਾ ਪੱਧਰ ਅੱਗੇ ਜਾਣਾ ਹਲੇ ਹੌਲੀ ਹੌਲੀ ਤੇ ਉਹ ਜਾ ਰਿਹਾ। ਉਹ ਹੁਣ ਜਿਵੇਂ ਜਿਵੇਂ ਨੀਤੀਆਂ ਆ ਰਹੀਆਂ, ਜਦੋਂ ਉਹਦੇ ਖਿਲਾਫ ਕੋਈ ਅੰਦੋਲਨ ਹੁੰਦਾ ਤਾਂ ਲੋਕਾਂ ਦਾ ਚੇਤਨਾ ਦਾ ਪੱਧਰ ਵੀ ਵੱਧਦਾ ਵਾ। ਤੇ ਇਸ ਕਰਕੇ ਉਸ ਅੰਦੋਲਨ ਨੇ ਚੇਤਨਾ ਦਾ ਪੱਧਰ ਵਧਾਉਣ 'ਚ ਇੱਕ ਰੋਲ ਅਦਾ ਕੀਤਾ ਸੀਗਾ ਤੇ ਉਹ ਚੇਤਨਾ ਹੁਣ ਵੱਧ ਰਹੀ ਹੈ ਇਹਨਾਂ ਸੰਘਰਸ਼ਾਂ ਦੇ ਦੁਆਰਾ। ਇਸ ਕਰਕੇ ਲੋਕ ਇਸ ਨੂੰ ਮਹਿਸੂਸ ਕਰਦੇ ਆ, ਚਾਹੇ ਉਹ ਬੱਚੇ ਹੋਣ, ਔਰਤਾਂ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਉਹ ਹਰ ਇਸ ਨੂੰ ਮਹਿਸੂਸ ਕਰਕੇ ਹੁਣ ਉਹ ਸੰਘਰਸ਼ ਦੇ ਮੈਦਾਨਾਂ 'ਚ ਆ ਰਿਹਾ ਵਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਆਪਾਂ ਗੱਲਬਾਤ ਕੀਤੀ ਆ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ hardeepkotla ਨਾਲ। ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ, ਜੁੜੇ ਰਹੋ DUNIYA ਦੇ ਨਾਲ।